ਜਿਵੇਂ ਜ਼ਿਕਰ ਕਰ ਰਹੇ ਸੀ ਕਿ ਨੌਜਵਾਨ ਜਦੋਂ ਇਸ ਕਬਰ ਦੇ ਕੋਲ ਪਹੁੰਚਦੇ ਨੇ, ਨੂਰਦੀਨ ਦੀ ਕਬਰ ਦੇ ਕੋਲ, ਇਸ ਕਬਰ ਦੇ ਉੱਤੇ ਜੁੱਤੀਆਂ ਮਾਰੀਆਂ ਜਾਂਦੀਆਂ ਨੇ, ਕਿਉਂਕਿ ਹਰ ਇੱਕ ਧਰਮ ਦੇ ਵਿੱਚ ਰਵਾਇਤ ਹੈ, ਕਿਉਂਕਿ ਸਿੱਖ ਧਰਮ ਚਾਹੇ ਹਿੰਦੂ ਧਰਮ ਜਾਂ ਮੁਸਲਮਾਨ ਧਰਮ ਦੀ ਗੱਲ ਕਰੀਏ, ਮੁਸਲਮਾਨ ਜਿਹੜੇ ਨੇ ਮ੍ਰਿਤਕ ਸਰੀਰ ਨੂੰ ਦਫਨਾਉਂਦੇ ਨੇ। ਸੋ ਇਹ ਇੱਕੋ ਇੱਕ ਕਬਰ ਹੈ ਦੁਨੀਆ ਦੀ ਜਿਸ ਦੇ ਉੱਤੇ ਜੁੱਤੀਆਂ ਮਾਰੀਆਂ ਜਾਂਦੀਆਂ ਨੇ। ਸੋ ਇਹਨਾਂ ਨੌਜਵਾਨਾਂ ਤੋਂ ਪੁੱਛਦੇ ਆ ਵੀ ਕੀ ਇਤਿਹਾਸ ਸੀਗਾ, ਗੁਰੂ ਸਾਹਿਬ ਜਦੋਂ ਦਾਤਨ ਕਰ ਰਹੇ ਸੀ ਤਾਂ ਪਿੱਠ ਪਿੱਛੋਂ ਵਾਰ ਕੀਤਾ ਜਾਂਦਾ। ਸੋ ਇਸ ਇਤਿਹਾਸ ਨੂੰ ਜੇਕਰ ਅਸੀਂ ਪੜ੍ਹੀਏ, ਕੀ ਲੱਗਦਾ ਹੈ?
ਇਹ ਗੁਰੂ ਸਾਹਿਬ ਜਿਵੇਂ ਸੁਣਦੇ ਆਉਣੇ ਵੱਡਿਆਂ ਤੋਂ, ਜਾਂ ਜ਼ਿਆਦੀ ਤਾਂ ਨਹੀਂ ਜਾਣਕਾਰੀ ਜਿੰਨੀ ਕੁ ਹੈਗੀ, ਗੁਰੂ ਸਾਹਿਬ ਦੇ ਟਾਈਮ ਤੇ ਇਹ ਮੁਸਲਮਾਨ ਸੀ ਕੋਈ, ਪਿੱਠ ਤੋਂ ਵਾਰ ਕੀਤਾ ਸੀ, ਜਿਹਦੇ ਕਰਕੇ ਇਤਿਹਾਸ ਦੇ ਵਿੱਚ ਲਿਖਿਆ ਹੁੰਦਾ ਵੀ ਇਹਨੂੰ ਚੰਗਾ ਨਹੀਂ ਸਮਝਿਆ ਜਾਂਦਾ, ਵੀ ਉਹਨੂੰ ਲਾਹਨਤ ਪਾਈ ਸੀ ਗੁਰੂ ਸਾਹਿਬ ਨੇ ਵੀ ਆਉਣ ਵਾਲੇ ਟਾਈਮ ਤੇ ਵੀ ਤੈਨੂੰ ਲਾਹਨਤਾਂ ਪੈਣਗੀਆਂ। ਤੇ ਹਰ ਮੇਲੇ ਤੇ ਜਿਵੇਂ ਅੱਗੇ ਦੇ ਅੱਗੇ ਸੁਣੀ ਆਉਂਦੇ ਉਵੇਂ ਚੱਲੀ ਆਉਂਦਾ ਤੇ ਲੋਕੀ ਛਿੱਤਰ ਮਾਰ ਕੇ ਵੀ ਜਿੰਨਾ
ਨਾ ਹੀ ਉਹਨਾਂ ਟਾਈਮ ਯਾਤਰਾ ਸਫਲ ਹੋਊ। ਜਿਹੜੀ ਸੰਗਤ ਆਊਗੀ, ਜਿੰਨਾ ਟਾਈਮ ਇਹਦੇ ਪੰਜ ਪੰਜ ਛਿੱਤਰ ਨਾ ਮਾਰੂ, ਓਨਾ ਟਾਈਮ ਯਾਤਰਾ ਵੀ ਨਹੀਂ, ਗੁਰੂ ਸਾਹਿਬ ਨੇ ਕਿਹਾ, ਸਫਲ ਹੋਊਗੀ। ਜਿਹੜਾ ਆਵੇ ਇੱਥੇ ਦਰਸ਼ਨ ਕਰਕੇ ਗੁਰੂ ਸਾਹਿਬ ਦੇ ਨੂੰ ਲਾਹਨਤਾਂ ਪੈਣ, ਇਹਦੇ ਸਿਰ ਤੇ ਛਿੱਤਰ ਮਾਰ ਕੇ ਜਾਵੇ, ਉਹਦੀ ਯਾਤਰਾ ਸਫਲ ਹੋਈ।
ਹਾਂਜੀ, ਇੱਥੇ ਗੁਰੂ ਸਾਹਿਬ ਨੇ ਦਾਤਨ ਕੀਤੀ ਸੀ, ਇਸ ਕਰਕੇ ਦਾਤਨਸਰ ਗੁਰਦੁਆਰਾ ਸਾਹਿਬ ਬਣਿਆ। ਇਹ ਮੁਸਲਮਾਨ ਦੀ ਸਮਾਧ ਹੈ ਜੀ। ਇੱਥੇ ਹਰ ਇੱਕ ਸਿੱਖ ਇੱਥੇ ਜੁੱਤੀਆਂ ਮਾਰ ਕੇ ਜਾਂਦਾ, ਕਿਉਂਕਿ ਇਹਦੇ ਮੁਸਲਮਾਨ ਨੇ ਸਾਡੇ ਗੁਰੂ ਸਾਹਿਬ ਨਾਲ ਬਹੁਤ ਧੋਖਾ ਕੀਤਾ ਸੀ।
ਸੋ ਧੋਖੇ ਤੇ ਫਰੇਬ ਨੂੰ ਉਦੋਂ ਵੀ ਫਟਕਾਰ ਪੈ ਰਹੀ ਸੀ। ਅੱਜ ਜਦੋਂ ਸਦੀਆਂ ਹੀ ਬੀਤ ਗਈਆਂ ਨੇ, ਜਦੋਂ ਦਹਾਕੇ ਹੀ ਬੀਤ ਗਏ ਨੇ, ਅੱਜ ਵੀ ਤੁਸੀਂ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਦੇ ਨਾਲ ਇਸ ਕਬਰ ਦੇ ਉੱਤੇ ਅੱਜ ਵੀ, ਯਾਨੀ ਕਿ ਨੂਰਦੀਨ ਦੀ ਕਬਰ ਦੇ ਉੱਤੇ ਅੱਜ ਵੀ ਲੋਕ ਜੁੱਤੀਆਂ ਮਾਰ ਰਹੇ ਨੇ। ਦੁਨੀਆ ਦੀ ਇੱਕੋ ਇੱਕ ਕਬਰ ਹੈ। ਹਾਲਾਂਕਿ ਹਰ ਇੱਕ ਧਰਮ ਦੇ ਵਿੱਚ ਮ੍ਰਿਤਕ ਦੇਹ ਨੂੰ ਦਫਨਾਉਣ ਦਾ, ਸੰਸਕਾਰ ਕਰਨ ਦਾ ਇੱਕ ਰਸਮ ਹੁੰਦੀ ਹੈ, ਲੇਕਿਨ ਇਹ ਉਹ ਕਬਰ ਹੈ ਜਿਸ ਕਬਰ ਦੇ ਉੱਤੇ ਉਸ ਦਿਨ ਤੋਂ ਜਦੋਂ ਨੂਰਦੀਨ ਦੀ ਮੌਤ ਹੋਈ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇੱਕ ਰਸਮ ਵੀ ਮੰਨ ਸਕਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਜਿੰਨੇ ਵੀ ਲੋਕ ਯਾਤਰਾ ਕਰਨ, ਕਿਉਂਕਿ ਮੁਕਤਸਰ ਸਾਹਿਬ ਦੀ ਧਰਤੀ ਇਤਿਹਾਸਕ ਧਰਤੀ ਹੈ, ਸੋ ਇਸ ਧਰਤੀ ਦੇ ਉੱਤੇ ਜਿੰਨੇ ਲੋਕ ਦਰਸ਼ਨ ਕਰਨ ਪਹੁੰਚਦੇ ਨੇ ਉਹ ਨੂਰਦੀਨ ਦੀ ਇਸ ਕਬਰ ਦੇ ਉੱਤੇ ਆ ਕੇ ਜੁੱਤੀਆਂ ਜ਼ਰੂਰ ਮਾਰਦੇ ਨੇ। ਵੀਡੀਓ ਜਰਨਲਿਸਟ ਪਵਿੰਦਰ ਨਾਲ ਪ੍ਰਿਯੰਕਾ ਮਿੱਲੂ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ, ਮੁਕਤਸਰ ਸਾਹਿਬ। ਜਿਵੇਂ ਜ਼ਿਕਰ ਕਰ ਰਹੇ ਸੀ ਕਿ ਨੌਜਵਾਨ ਜਦੋਂ ਇਸ ਕਬਰ ਦੇ ਕੋਲ ਪਹੁੰਚਦੇ ਨੇ, ਨੂਰਦੀਨ ਦੀ ਕਬਰ ਦੇ ਕੋਲ, ਇਸ ਕਬਰ ਦੇ ਉੱਤੇ ਜੁੱਤੀਆਂ ਮਾਰੀਆਂ ਜਾਂਦੀਆਂ ਨੇ, ਕਿਉਂਕਿ ਹਰ ਇੱਕ ਧਰਮ ਦੇ ਵਿੱਚ ਰਵਾਇਤ ਹੈ, ਕਿਉਂਕਿ ਸਿੱਖ ਧਰਮ ਚਾਹੇ ਹਿੰਦੂ ਧਰਮ ਜਾਂ ਮੁਸਲਮਾਨ ਧਰਮ ਦੀ ਗੱਲ ਕਰੀਏ, ਮੁਸਲਮਾਨ ਜਿਹੜੇ ਨੇ ਮ੍ਰਿਤਕ ਸਰੀਰ ਨੂੰ ਦਫਨਾਉਂਦੇ ਨੇ। ਸੋ ਇਹ ਇੱਕੋ ਇੱਕ ਕਬਰ ਹੈ ਦੁਨੀਆ ਦੀ ਜਿਸ ਦੇ ਉੱਤੇ ਜੁੱਤੀਆਂ ਮਾਰੀਆਂ ਜਾਂਦੀਆਂ ਨੇ। ਸੋ ਇਹਨਾਂ ਨੌਜਵਾਨਾਂ ਤੋਂ ਪੁੱਛਦੇ ਆ ਵੀ ਕੀ ਇਤਿਹਾਸ ਸੀਗਾ, ਗੁਰੂ ਸਾਹਿਬ ਜਦੋਂ ਦਾਤਨ ਕਰ ਰਹੇ ਸੀ ਤਾਂ ਪਿੱਠ ਪਿੱਛੋਂ ਵਾਰ ਕੀਤਾ ਜਾਂਦਾ। ਸੋ ਇਸ ਇਤਿਹਾਸ ਨੂੰ ਜੇਕਰ ਅਸੀਂ ਪੜ੍ਹੀਏ, ਕੀ ਲੱਗਦਾ ਹੈ?
ਇਹ ਗੁਰੂ ਸਾਹਿਬ ਜਿਵੇਂ ਸੁਣਦੇ ਆਉਣੇ ਵੱਡਿਆਂ ਤੋਂ, ਜਾਂ ਜ਼ਿਆਦੀ ਤਾਂ ਨਹੀਂ ਜਾਣਕਾਰੀ ਜਿੰਨੀ ਕੁ ਹੈਗੀ, ਗੁਰੂ ਸਾਹਿਬ ਦੇ ਟਾਈਮ ਤੇ ਇਹ ਮੁਸਲਮਾਨ ਸੀ ਕੋਈ, ਪਿੱਠ ਤੋਂ ਵਾਰ ਕੀਤਾ ਸੀ, ਜਿਹਦੇ ਕਰਕੇ ਇਤਿਹਾਸ ਦੇ ਵਿੱਚ ਲਿਖਿਆ ਹੁੰਦਾ ਵੀ ਇਹਨੂੰ ਚੰਗਾ ਨਹੀਂ ਸਮਝਿਆ ਜਾਂਦਾ, ਵੀ ਉਹਨੂੰ ਲਾਹਨਤ ਪਾਈ ਸੀ ਗੁਰੂ ਸਾਹਿਬ ਨੇ ਵੀ ਆਉਣ ਵਾਲੇ ਟਾਈਮ ਤੇ ਵੀ ਤੈਨੂੰ ਲਾਹਨਤਾਂ ਪੈਣਗੀਆਂ। ਤੇ ਹਰ ਮੇਲੇ ਤੇ ਜਿਵੇਂ ਅੱਗੇ ਦੇ ਅੱਗੇ ਸੁਣੀ ਆਉਂਦੇ ਉਵੇਂ ਚੱਲੀ ਆਉਂਦਾ ਤੇ ਲੋਕੀ ਛਿੱਤਰ ਮਾਰ ਕੇ ਵੀ ਜਿੰਨਾ
ਨਾ ਹੀ ਉਹਨਾਂ ਟਾਈਮ ਯਾਤਰਾ ਸਫਲ ਹੋਊ। ਜਿਹੜੀ ਸੰਗਤ ਆਊਗੀ, ਜਿੰਨਾ ਟਾਈਮ ਇਹਦੇ ਪੰਜ ਪੰਜ ਛਿੱਤਰ ਨਾ ਮਾਰੂ, ਓਨਾ ਟਾਈਮ ਯਾਤਰਾ ਵੀ ਨਹੀਂ, ਗੁਰੂ ਸਾਹਿਬ ਨੇ ਕਿਹਾ, ਸਫਲ ਹੋਊਗੀ। ਜਿਹੜਾ ਆਵੇ ਇੱਥੇ ਦਰਸ਼ਨ ਕਰਕੇ ਗੁਰੂ ਸਾਹਿਬ ਦੇ ਨੂੰ ਲਾਹਨਤਾਂ ਪੈਣ, ਇਹਦੇ ਸਿਰ ਤੇ ਛਿੱਤਰ ਮਾਰ ਕੇ ਜਾਵੇ, ਉਹਦੀ ਯਾਤਰਾ ਸਫਲ ਹੋਈ।
ਹਾਂਜੀ, ਇੱਥੇ ਗੁਰੂ ਸਾਹਿਬ ਨੇ ਦਾਤਨ ਕੀਤੀ ਸੀ, ਇਸ ਕਰਕੇ ਦਾਤਨਸਰ ਗੁਰਦੁਆਰਾ ਸਾਹਿਬ ਬਣਿਆ। ਇਹ ਮੁਸਲਮਾਨ ਦੀ ਸਮਾਧ ਹੈ ਜੀ। ਇੱਥੇ ਹਰ ਇੱਕ ਸਿੱਖ ਇੱਥੇ ਜੁੱਤੀਆਂ ਮਾਰ ਕੇ ਜਾਂਦਾ, ਕਿਉਂਕਿ ਇਹਦੇ ਮੁਸਲਮਾਨ ਨੇ ਸਾਡੇ ਗੁਰੂ ਸਾਹਿਬ ਨਾਲ ਬਹੁਤ ਧੋਖਾ ਕੀਤਾ ਸੀ।
ਸੋ ਧੋਖੇ ਤੇ ਫਰੇਬ ਨੂੰ ਉਦੋਂ ਵੀ ਫਟਕਾਰ ਪੈ ਰਹੀ ਸੀ। ਅੱਜ ਜਦੋਂ ਸਦੀਆਂ ਹੀ ਬੀਤ ਗਈਆਂ ਨੇ, ਜਦੋਂ ਦਹਾਕੇ ਹੀ ਬੀਤ ਗਏ ਨੇ, ਅੱਜ ਵੀ ਤੁਸੀਂ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਦੇ ਨਾਲ ਇਸ ਕਬਰ ਦੇ ਉੱਤੇ ਅੱਜ ਵੀ, ਯਾਨੀ ਕਿ ਨੂਰਦੀਨ ਦੀ ਕਬਰ ਦੇ ਉੱਤੇ ਅੱਜ ਵੀ ਲੋਕ ਜੁੱਤੀਆਂ ਮਾਰ ਰਹੇ ਨੇ। ਦੁਨੀਆ ਦੀ ਇੱਕੋ ਇੱਕ ਕਬਰ ਹੈ। ਹਾਲਾਂਕਿ ਹਰ ਇੱਕ ਧਰਮ ਦੇ ਵਿੱਚ ਮ੍ਰਿਤਕ ਦੇਹ ਨੂੰ ਦਫਨਾਉਣ ਦਾ, ਸੰਸਕਾਰ ਕਰਨ ਦਾ ਇੱਕ ਰਸਮ ਹੁੰਦੀ ਹੈ, ਲੇਕਿਨ ਇਹ ਉਹ ਕਬਰ ਹੈ ਜਿਸ ਕਬਰ ਦੇ ਉੱਤੇ ਉਸ ਦਿਨ ਤੋਂ, ਜਦੋਂ ਨੂਰਦੀਨ ਦੀ ਮੌਤ ਹੋਈ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇੱਕ ਰਸਮ ਵੀ ਮੰਨ ਸਕਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਜਿੰਨੇ ਵੀ ਲੋਕ ਯਾਤਰਾ ਕਰਨ, ਕਿਉਂਕਿ ਮੁਕਤਸਰ ਸਾਹਿਬ ਦੀ ਧਰਤੀ ਇਤਿਹਾਸਕ ਧਰਤੀ ਹੈ, ਸੋ ਇਸ ਧਰਤੀ ਦੇ ਉੱਤੇ ਜਿੰਨੇ ਲੋਕ ਦਰਸ਼ਨ ਕਰਨ ਪਹੁੰਚਦੇ ਨੇ, ਉਹ ਨੂਰਦੀਨ ਦੀ ਇਸ ਕਬਰ ਦੇ ਉੱਤੇ ਆ ਕੇ ਜੁੱਤੀਆਂ ਜ਼ਰੂਰ ਮਾਰਦੇ ਨੇ। ਵੀਡੀਓ ਜਰਨਲਿਸਟ ਪਵਨ ਦੇ ਨਾਲ ਪ੍ਰਿਯੰਕਾ ਮਿੱਲੂ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ, ਮੁਕਤਸਰ ਸਾਹਿਬ।